ਬਲਜੀਤ ਸਿੰਘ ਮੇਰਾ ਨਾਂ ਜੀ।
ਕੀ ਗੱਲ ਕੀ ਬਣੀ ਹੈ ਜੀ ਸਾਰੀ?
ਮੇਰਾ ਬੇਟਾ ਤੇ ਇਹਨਾਂ ਦੇ ਪੈਟਰੋਲ ਲੈਣ ਗਏ ਆ ਜੀ। ਉਹ ਰੇਟ ਪਿੱਛੇ ਕੋਈ ਉਹਨਾਂ ਦੀ ਕਿਹੜੀ ਗੱਲ ਪਿੱਛੋਂ ਬਹਿਸ ਹੋਈ, ਉਹਨੇ ਮੈਨੂੰ ਫੋਨ ਲਾਇਆ, ਕਹਿੰਦਾ ਡੈਡੀ ਇਹ ਤੇਲ ਨਹੀਂ ਦਿੰਦਾ। ਮੈਂ ਕਿਹਾ ਮੇਰੇ ਨਾਲ ਗੱਲ ਕਰਾ। ਉਹਨੇ ਫੋਨ ਲਾ ਕੇ ਹੋਲਡ ਫੋਨ ਆ, ਕਹਿੰਦਾ ਮੈਂ ਡੈਡੀ ਮਾਲਕ ਨਾਲ, ਮੈਂ ਕਿਹਾ ਉਹ ਅੰਦਰ ਹੋਊਗਾ, ਗੱਲ ਕਰਾਓ। ਉਹ ਕਹਿੰਦਾ ਮੈਂ ਇੱਕ ਮਿੰਟ ਡੈਡੀ ਹੋਲਡ ਹੀ ਰੱਖੀ ਫੋਨ, 5:30 ਵਜੇ ਹੀ ਫੋਨ ਲਾਇਆ ਉਹਨੇ ਮੈਨੂੰ। ਤੇ ਮੈਂ ਕਿਹਾ ਤੂੰ ਗੱਲ ਕਰਾ ਉਹਦੇ ਨਾਲ ਜਾ ਕੇ, ਬਿੰਦੂ, ਉਹਦਾ ਕੱਚਾ ਨਾਮ ਬਿੰਦੂ ਆ, ਪੰਪ ਮਾਲਕ ਆ ਜਿਹੜਾ ਮੁੰਡਾ। ਉਹਨੇ ਜਦੋਂ ਉਹਨੇ ਫੋਨ ਲੈ ਕੇ ਉਹਦੇ ਅੰਦਰ ਵੱਲ ਨੂੰ ਜਾਣ ਲੱਗਾ, ਉਦੋਂ ਨੂੰ ਛੋਰ ਨੇ ਚੀਕ ਮਾਰੀ, ਜਾਂਦਾ ਡੈਡੀ ਉਹ ਮਿੰਦਰ ਦੇ ਉਹਨੇ ਲੱਤ 'ਚ ਗੋਲੀ ਮਾਰਤੀ। ਮੈਂ ਕਿਹਾ ਭੱਜ ਕੇ ਜਾ ਕੇ ਤੂੰ ਉਹਨੂੰ ਕਹਿ ਵੀ ਅਸੀਂ ਘਣੀਆਂ ਵਾਲੋਂ ਹੈਗੇ ਆ, ਵੀ ਅੱਗੇ ਵੀ ਤੇਲ ਲੈ ਕੇ ਜਾਂਦੇ ਆ, ਮੈਂ ਬਲਜੀਤ ਦਾ ਮੁੰਡਾ, ਮੈਂ ਕਿਹਾ ਉਹਨੂੰ ਦੱਸ, ਉਹ ਤੁਹਾਨੂੰ ਨਹੀਂ ਜਾਣਦਾ ਹੋਣਾ। ਉਹਨੇ ਇੰਨੇ ਨੂੰ ਇਹਦੋਂ ਵੀ ਫੋਨ ਵੀ ਖੋਹ ਲਏ ਇਹਨਾਂ ਦੇ, ਦੋ ਮੁੰਡਿਆਂ ਤੋਂ ਕੋਲੇ ਮੋਬਾਈਲ ਸੀ, ਫੋਨ ਵੀ ਖੋਹ ਲਏ ਤੇ ਇਹਨਾਂ ਨੂੰ ਕੁੱਟਿਆ ਮਾਰਿਆ ਬਹੁਤ, ਇਹਨਾਂ ਦੇ ਪਿਸਤਲਾਂ ਮੁੱਠੇ ਵੀ ਮਾਰੇ, ਪੰਜ ਫਾਇਰ ਕੀਤੇ ਇਹਨਾਂ ਦੇ, ਕੋਈ ਕੰਨ ਕੋਲ ਦੀ ਕੋਈ ਕਿਤੋਂ ਦੀ ਕੱਢੇ ਇਹਨਾਂ ਨੇ। ਇਹਨਾਂ ਨੂੰ ਜਾਨੋਂ ਮਾਰਨ ਦੀ ਉਹਨੇ ਕੋਈ ਕਸਰ ਨਹੀਂ ਛੱਡੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਇਨਸਾਫ ਸਾਨੂੰ ਦਿੱਤਾ ਜਾਵੇ ਜੀ, ਸਾਡਾ ਬੱਚਾ ਵਜੋਂ ਰੱਤਾ ਹੋ ਗਿਆ, ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਜੀ, 307 ਦਾ ਪਰਚਾ ਹੋਣਾ ਚਾਹੀਦਾ ਉਹਨਾਂ ਤੇ। ਉਹਨਾਂ ਨੇ ਮਾਰਨ ਦੀ ਕੋਈ ਕਸਰ ਨਹੀਂ ਛੱਡੀ ਜੀ ਉਹਨਾਂ।
ਸਰਦਾਰ ਜੀ, ਕੀ ਨਾਮ ਤੁਹਾਡਾ?
ਉਧਰ ਨੂੰ ਹੋ ਜੀਏ ਨਹੀਂ ਤਾਂ
ਕੋਈ ਗੱਲ ਨਹੀਂ। ਕੀ ਨਾਮ ਹੈ ਜੀ ਤੁਹਾਡਾ?
ਬਾਈ ਜੀ, ਕੁਲਵਿੰਦਰ ਸਿੰਘ ਹੈ ਮੇਰਾ ਨਾਮ।
ਬਾਈ ਜੀ, ਕੀ ਗੱਲ ਹੋਈ ਹੈ ਲੜਕੇ ਨਾਲ ਤੁਹਾਡੇ?
ਬਾਈ ਜੀ, ਸਾਡੇ ਅੱਜ ਕੱਲ੍ਹ ਨੂੰ ਸਪਰੇਅ ਕਰਨੀ ਸੀ ਭੂੰਡਾਂ ਨਾਲ, ਤੇਲ ਦੀ ਸ਼ਾਰਟ ਚੱਲੀ ਤੇ ਮਿਲਦਾ ਨਹੀਂ ਸਾਨੂੰ, ਅਸੀਂ ਪੰਪ ਹੋਰ ਤੋਂ ਲੈ ਕੇ ਆਉਂਦੇ ਨੇ ਆ। ਤੇ ਅਸੀਂ ਉੱਥੇ ਜਾਣ ਤੇ ਜਦੋਂ ਗਏ, ਇਹ ਮੁੰਡੇ ਨਾਲ ਮੁੰਡਾ ਪੜ੍ਹਦਾ ਸੀਗਾ ਜਿਹਦਾ ਪੰਪ ਸੀਗਾ, ਤੇ ਉਸ ਤੋਂ ਬਾਅਦ ਉਹਨਾਂ ਨੇ ਇਹਨਾਂ ਮੁੰਡਿਆਂ ਨੂੰ ਰੇਟ ਰੂਟ ਵੱਧ ਲਾਉਂਦੇ ਸੀਗੇ ਤੇ ਮੁੰਡਿਆਂ ਨੇ ਕਿਹਾ ਵੀ ਇਸ ਤਾਂ ਆਹ ਤਾਂ ਰੇਟ ਹੀ ਨਹੀਂ ਗਾ, ਤੁਸੀਂ ਕਾਹਤੋਂ ਲਾਉਣੇ? ਉਹਦੇ ਪਾਉਣਾ ਪਾ ਲਓ, ਨਹੀਂ ਦਿੰਦੇ ਸੀ। ਜਿਹੜਾ ਕਰਿੰਦਾ ਸੀਗਾ ਉਹ ਬਹਿਸ ਖੜੋਤਾ ਵਾ ਬਹਿਸਣ ਦੇ ਨਾਲ ਹੀ ਮੁੜ ਕੇ ਇਹ ਛੋਰਾਂ ਨਾਲ ਹੱਥੋਂ ਪਾਈ ਹੋ ਗਏ ਤੇ ਛੋਰਾਂ ਨੇ ਐਵੇਂ ਕਿ ਛੋਰ ਵੀ ਨਾਲ ਲੜੇ ਆ, ਉਹਨਾਂ ਨਾਲ ਹੱਥੋਂ ਪਾਈ ਹੋਏ ਆ, ਇਹ ਕਿ ਨਹੀਂ ਲੜੇ ਗਏ। ਤੇ ਉਹ ਤੋਂ ਬਾਅਦ ਚ ਜਦੋਂ ਆਇਆ ਇਹਨਾਂ ਦਾ ਮਾਲਕ ਆਇਆ, ਉਹਨੇ ਆ ਕੇ ਫੈਰ ਮਾਰ ਲੱਗ ਗਿਆ, ਤਿੰਨ ਚਾਰ ਕੱਢੇ, ਇੱਕ ਮੁੰਡੇ ਦੇ ਲੱਤ ਵਿੱਚ ਮਾਰਿਆ। ਸਾਡਾ ਤਾਂ ਇਹਨਾਂ ਨੇ ਚਿਰਾਗ ਮਿਟਾ ਦੇਣਾ ਕਿ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ। ਅਸੀਂ ਇਹ ਨਹੀਂ ਕਹਿੰਦੇ, ਉਹ ਅੱਗੇ ਵੀ ਕ੍ਰਾਈਮਾਂ ਦੇ ਵਿੱਚ ਆਇਆ, ਉਹਦੇ ਤੇ ਦੋ ਤਿੰਨ ਪਰਚੇ ਅੱਗੇ ਵੀ ਹੈਗੇ ਆ। ਉੱਥੋਂ ਦਾ ਸੁਖਵਿੰਦਰ ਸਿੰਘ ਸਰਪੰਚ ਮਾਰੇਗਾ, ਉਹਦੇ ਵਿੱਚ ਵੀ ਉਹਦਾ ਹੱਥ ਆ ਤੇ ਉਹਨੇ ਇੱਕ ਹੋਰ ਵੀ ਕਤਲ ਕੀਤਾ, ਉਹਦੇ ਵਿੱਚ ਜੇਲ੍ਹ ਕੱਟ ਕੇ ਆਇਆ। ਉਹ ਬੰਦੇ ਨੇ ਸਾਨੂੰ ਜਮਾਂ ਮਾਰ ਦੇਣਾ ਸੀਗਾ।
ਭਾਈ, ਜਿਹੜੇ ਮੁੰਡੇ ਗਏ ਸੀਗੇ, ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ, ਤੁਹਾਡੇ ਬੱਚੇ ਦੇ ਨਾਲ ਕਿੰਨੇ ਜਣੇ ਸੀ ਇਸ?
ਇਹ ਮੁੰਡੇ ਤਿੰਨ ਜਣੇ ਸੀਗੇ।
ਅੱਛਾ, ਇੱਕ ਜਿਹੜੀ ਸੀਸੀਟੀਵੀ ਵਿੱਚ ਦਿਖਾਈ ਦੇ ਰਿਹਾ ਵੀ ਉਹ ਕੁਝ ਤਿੰਨ ਚਾਰ ਜਣੇ ਇੱਕ ਵਿਅਕਤੀ ਨੂੰ ਕੁੱਟ ਰਹੇ, ਉਹ ਕਿਹਨੂੰ ਕੁੱਟ ਰਹੇ ਸੀ, ਉਹ ਕੌਣ ਸੀ?
ਉਹ ਸਾਡੇ ਮੁੰਡਿਆਂ ਨਾਲ ਜਦੋਂ ਹੱਥੋਂ ਪਾਈ ਹੋਏ ਤੇ ਉਹ ਕੁੱਟਣਾ, ਉਹਨੇ ਗਾਲਾਂ ਕੱਢਣ ਲੱਗਾ ਕਰਿੰਦਾ, ਉਹ ਵੀ ਵੇਖਣ ਵੀ ਗਾਲਾਂ ਕੱਢੀਆਂ ਹੋਣਗੀਆਂ, ਜੇ ਰਿਕਾਰਡਿੰਗ ਹੁੰਦੀ ਹੈ ਉਹ ਵੀ ਕੱਢਣ ਜੋ ਉਹਨੇ ਵੀ ਆਂਦਾ ਮੈਂ ਤਾਂ ਇਸ ਹਿਸਾਬ ਨਾਲ ਪਾਊਂਗਾ, ਨਹੀਂ ਤਾਂ ਪਾਉਣਾ ਨਾ ਪਾਓ। ਤੇ ਇਹ ਹੱਥੋਂ ਪਾਈ ਹੋ ਗਿਆ ਤੇ ਤੂੰ ਗਾਲਾਂ ਕਾਹਤੋਂ ਕੱਢਦਾ? ਹੱਥੋਂ ਪਾਈ ਹੋਏ ਆ। ਫਿਰ ਇਹਦਾ ਮੁੰਡਾ ਸੀਗਾ, ਉਹ ਜਾ ਕੇ ਮਾਲਕ ਨਾਲ, ਕਿਉਂਕਿ ਇਹਦੇ ਨਾਲ ਮਾਲਕ ਪੜ੍ਹਦਾ ਰਹੇਗਾ, ਉਹਦੇ ਨਾਲ ਗੱਲ ਕਰਾਉਣੀ ਚਾਹੁੰਦੇ ਕਿ ਵੀ ਯਾਰ ਐਂ ਕਰਕੇ ਵੀ ਮੈਂ ਬਲਜੀਤ ਦਾ ਮੁੰਡਾ ਤੇ ਵੀ ਸਾਨੂੰ ਵੀ ਨਾ ਕੁਛ ਕਹੋ, ਤੇ ਉਹਨਾਂ ਚਿਰ ਨੂੰ ਉਹਨੇ ਮਾਲਕ ਨੇ ਇਹਦੇ ਗੋਲੀ ਮਾਰਤੀ।
ਗੋਲੀ ਵੱਜੀ ਕਿੱਥੇ ਵੱਜੀ?
ਮੁੰਡੇ ਦੇ ਲੱਤ 'ਚ ਵੱਜੀ ਆ ਗੋਲੀ।
ਹੁਣ ਕਿਵੇਂ ਕੰਡੀਸ਼ਨ ਕਿਵੇਂ ਦੀ?
ਕੰਡੀਸ਼ਨ ਤਾਂ ਹੁਣ ਜੀ ਪਤਾ ਲੱਗੂਗਾ ਹੁਣ ਸ਼ਹਿਰ ਦੇ ਵਿੱਚ ਉਹ ਮੁੜ ਕੇ ਜੋ ਡਿੱਗ ਪਿਆ ਉਹ, ਉੱਤੋਂ ਉਹਦੇ ਵਿੱਚ ਪਾਈਪਾਂ ਮਾਰਨ ਲੱਗ ਗਿਆ ਤੇ ਪਿਸਤੌਲ ਦੇ ਮਾਰਨ ਲੱਗ ਗਿਆ ਤੇ ਸਿਰ ਦੇ ਵਿੱਚ ਜ਼ਖਮ ਹੈਗੇ ਆ ਜੇ, ਦੂਜੇ ਇੱਕ ਮੁੰਡੇ ਦੇ ਹੋਰ ਦੇ ਮਾਰਿਆ ਉਹਦੇ।
ਠੇ ਮਾਰੇ ਜੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿੰਦੇ ਵੀ ਇਨਸਾਫ ਮਿਲਣਾ ਚਾਹੀਦਾ। ਜੇ ਹੁਣ ਵੀਡੀਓ ਵੇਖੀ ਆ ਉਹਨਾਂ ਨੇ, ਅਤੇ ਜੇ ਉਹ ਵੀਡੀਓ ਦੇ ਵਿੱਚ ਤਾਂ ਇਹ ਹੱਥੋਂ ਪਾਈ ਹੈਗੀ, ਚੱਲ ਠੀਕ ਆ, ਅਸੀਂ ਕਹਿੰਦੇ ਹਾਂ, ਪਰ ਜੇ ਉਹ ਕਹਿੰਦੇ ਵੀ ਸਾਡਾ ਅਸੀਂ 50 ਕਿੱਲਿਆਂ ਦੀ ਵਾਹੀ ਕਰਦੇ ਹਾਂ, ਠੇਕੇ 'ਤੇ ਲੈ ਕੇ ਕਰਦੇ ਆ, ਜਵਾਕਾਂ ਦਾ ਮਿੰਟ ਦਾ ਵੇਲ ਨਹੀਂ ਲੱਗਦਾ। ਤਿੰਨ ਚਾਰ ਜਣੇ ਜਾਣੀ ਕਿ ਸਾਡੇ ਜਿੰਨੇ ਵੀ ਜਵਾਕ ਗਰੁੱਪ 'ਚ ਆ, ਉਹ ਆਪਦੇ ਖੇਤੋਂ ਬਾਹਰ ਨਹੀਂ ਜਾਂਦੇ ਗੇ, ਘਰੇ ਰਹਿੰਦੇ ਆ। ਅਤੇ ਇਹਦੇ ਕਰਕੇ ਹੁਣ ਜੇ ਕ੍ਰਾਈਮ ਕੀਤਾ ਤਾਂ ਸਾਨੂੰ ਪਤਾ ਲੱਗੇ। ਅਸੀਂ ਕੋਈ ਆਪਦੀ ਨਹੀਂ ਜ਼ਮੀਨ ਸਾਡੀ, ਇਹ ਠੇਕੇ 'ਤੇ ਲੈ ਕੇ ਕਰਦੇ ਆ, ਸਾਨੂੰ ਠੇਕੇ 'ਤੇ ਲੈ ਕੇ ਵੀ ਨਹੀਂ ਕਰਨ ਦਿੰਦੇ ਗੇ।
ਜਿਹੜੇ ਇਹਨਾਂ ਦੇ ਨਾਲ ਦੇ ਸਾਥੀ ਸੀ ਦੋ ਮੁੰਡੇ, ਉਹਨਾਂ ਦੇ ਕਿਵੇਂ, ਉਹਨਾਂ ਨੂੰ ਵੀ ਕੁੱਟਿਆ ਜਾਂਦਾ ਹੈ?
ਉਹਦੇ ਇੱਕ ਦੇ ਤਾਂ ਵੱਜਿਆ ਇੱਥੇ ਸੱਟ ਵੱਜੀ ਹੈ ਅਤੇ ਇੱਕ ਦੇ ਸਿਰ 'ਚ ਵੱਜੀ ਹੈ ਜਦੋਂ ਉਹਦੇ ਪਿਸਤੌਲ ਮਾਰਿਆ।
ਉਹਨਾਂ ਦੇ
ਉਹਨਾਂ ਦੇ ਫੈਰ ਕੋਲ ਦੀ ਲੰਘਿਆ, ਜੇਕਰ ਉਹ ਕੁਦਰਤੀ ਉਹਨਾਂ ਦੇ ਵੀ ਵੱਜ ਸਕਦੇ ਹੈਗਾ।
ਪੰਜ ਫਾਇਰ ਕੀਤੇ ਆ ਜੀ।
ਇਹ ਇਹ ਨਹੀਂ ਗੱਲ, ਉਹ ਇੱਕ ਤਾਂ ਮੁੰਡਾ ਇਹਦਾ ਗਿਆ, ਇਹਨਾਂ ਨੇ ਵੀ ਸਪਰੇਅ ਗੱਲ ਨੂੰ ਕਰਨੀ ਆ, ਤੇਲ ਹੀ ਲੈਣ ਗਏ,
ਫੋਨ ਮੇਰਾ ਹੋਲਡ ਹੈ ਜੀ, ਮੈਨੂੰ ਫੋਨ ਲਾ ਕੇ ਉਹਨਾਂ ਨੇ ਕਿ।
ਕਰਦੇ ਤੁਹਾਡੇ ਨਾਲ।
ਮੁੜ ਕੇ ਤੇਲ ਵਾਸਤੇ ਹੀ ਲੈਣ ਗਏ ਆ। ਉਹ ਜਿਹੜੇ ਭੁੰਡਾ ਨਾਲ ਸਪਰੇਅ ਕਰਦੇ, ਉਹਦੇ ਵਾਸਤੇ ਤੇਲ ਤੁਹਾਨੂੰ ਪਤਾ ਅੱਜ ਕੱਲ੍ਹ ਜ਼ਰੂਰੀ ਹੋਇਆ ਪਿਆ, ਅਤੇ ਤੇਲ ਹੈ ਨਹੀਂ ਸੀਗਾ, ਇਸ ਕਰਕੇ ਗਏ ਸੀਗੇ, ਕੋਈ ਉਹ ਨਹੀਂ ਗਏ ਸੀਗੇ।
ਸਾਰਾ ਝਟਕਾ
ਇਹ ਅੱਜ ਘਣੀਆਂ ਵਾਲੇ ਤੋਂ ਮੁੰਡੇ ਤਿੰਨ ਜਣੇ ਮੋਟਰਸਾਈਕਲ ਤੇ ਪੰਪ ਤੇ ਤੇਲ ਲੈਣ ਆਏ ਸੀ। ਜਦੋਂ ਤੇਲ ਪਵਾਉਣ ਲੱਗੇ ਬੋਤਲਾਂ 'ਚ ਤੇ ਉਹਨਾਂ ਨੇ ਪੰਪ ਵਾਲਿਆਂ ਨੇ ਪਾਇਆ ਨਹੀਂ, ਮੋਹਣਾ ਕਰਤਾ। ਉਹ ਕਹਿੰਦੇ ਦੂਸਰਿਆਂ ਨੂੰ ਕਿਉਂ ਪਾ ਰਹੇ ਆ ਫਿਰ, ਜਾਂ ਇਹਨਾਂ ਨੂੰ ਵੀ ਨਾ ਪਾਓ। ਇਸ ਗੱਲ ਤੋਂ ਇਹਨਾਂ ਦਾ ਤਕਰਾਰ ਹੋ ਗਿਆ। ਤਕਰਾਰ ਹੋਇਆ ਤਾਂ ਇਹਨਾਂ ਆਪਸ ਵਿੱਚ ਪੰਪ ਵਾਲੇ ਇਹਨਾਂ ਦੇ ਗਲ ਪੈ ਕੇ ਲੜ ਪਏ। ਉੱਥੇ ਪੰਪ ਵਾਲੇ ਨੇ ਫਿਰ ਆਪਦੇ ਰਿਵਾਲਵਰ ਨਾਲ ਇਹਦੇ ਫਾਇਰ ਕਰਤਾ, ਜੋ ਇਹਦੇ ਗੋਲੀ ਲੱਗੀ ਹੈ ਤੇ ਇਹਦਾ ਬਿਆਨ ਲਿਖ ਲਿਆ, ਜੋ ਬਣਦੀ ਹੈ ਉਹ ਕਾਰਵਾਈ ਕਰ ਰਹੇ ਹਾਂ ਅਸੀਂ।
ਕੋਈ ਰੇਟ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ?
ਰੇਟ ਨੂੰ ਲੈ ਕੇ ਕਹਿੰਦੇ ਆ ਵੀ ਇਹਨਾਂ ਨੇ ਬਿਆਨ 'ਚ ਇਹੀ ਲਿਖਾਇਆ ਵੀ ਉਹ ਸਾਡੇ ਤੋਂ ਵੱਧ ਰੇਟ ਮੰਗਦੇ ਸੀ। ਅਸੀਂ ਕਿਹਾ ਵੀ ਜੋ ਸਹੀ ਰੇਟ ਆ ਅਸੀਂ ਉਹ ਦੇਵਾਂਗੇ, ਤੇ ਇਸ ਕਰਕੇ ਉਹਨਾਂ ਨੇ ਤੇਲ ਪਾਉਣ ਤੋਂ ਇਹਨਾਂ ਨੂੰ ਮਨਾ ਕੀਤਾ। ਇਹ ਕਹਿੰਦੇ ਫਿਰ ਜੇ ਸਾਨੂੰ ਨਹੀਂ ਪਾਉਣਾ, ਅਸੀਂ ਦੂਜਿਆਂ ਨੂੰ ਵੀ ਨਹੀਂ ਪਾਉਣ ਦੇਣਾ। ਇਸ ਗੱਲ ਤੋਂ ਇਹਨਾਂ ਦੀ ਉੱਥੇ ਲੜਾਈ ਹੋਈ, ਪਰ ਉਹਨਾਂ ਨੇ ਲੜਨ ਤੋਂ ਬਾਅਦ ਉਹਨਾਂ ਨੇ ਪਿਸਟਲ ਨਾਲ ਫਾਇਰ ਕੀਤਾ, ਜੋ ਇਹਦੀ ਸੱਜੀ ਲੱਤ 'ਤੇ ਲੱਗਾ।
ਸਰ, ਜਿਹੜੀ ਸੀਸੀਟੀਵੀ ਇੱਕ ਸਾਹਮਣੇ ਆਈ ਹੈ, ਉਸ ਵਿੱਚ ਦੇਖਿਆ ਗਿਆ ਕਿ ਕੁਝ ਵਿਅਕਤੀ ਇੱਕ ਵਿਅਕਤੀ ਨੂੰ ਕੁੱਟਦੇ ਵੀ ਨਜ਼ਰ ਆਏ ਸੀਗੇ, ਮਾਰਕੁੱਟ ਵੀ ਕਰਦੇ ਆਏ ਸੀ। ਉਹ ਕਿਹਨਾਂ ਦੀ ਕੁੱਟਮਾਰ ਕਰ ਰਹੇ ਸੀ?
ਉਹ ਇਸੇ ਮੁੰਡੇ ਦੀ ਪਹਿਲਾਂ ਕੁੱਟਮਾਰ ਕਰ ਰਹੇ ਸੀ।
ਓਕੇ ਜੀ।
ਇਸੇ ਮੁੰਡੇ ਨੂੰ ਪਹਿਲਾਂ ਉਹਨੇ ਤਾਂ ਸੀਸੀਟੀਵੀ ਫੁਟੇਜ ਦੇਖੀ ਹੈ। ਪਹਿਲਾਂ ਜਦੋਂ ਇਹ ਤੇਲ ਤੋਂ ਖੜ੍ਹੇ ਖੜ੍ਹੇ ਤਕਰਾਰ ਹੁੰਦਾ ਹੈ, ਇਹਨੂੰ ਧੱਕਾ ਮਾਰ ਕੇ ਸਿੱਟਦੇ ਆ, ਆਪਸ ਵਿੱਚ ਹੱਥੋਂ ਪਾਈ ਹੁੰਦੇ ਆ, ਇਹ ਵੀ ਮਾਰਦਾ, ਉਹ ਵੀ ਮਾਰਦਾ।
ਜੀ।
ਫਿਰ ਉਹ ਬਾਅਦ 'ਚ ਉਸ ਤੋਂ ਬਾਅਦ ਫਾਇਰ ਕਰਦਾ।
ਸਰ, ਕੋਈ ਰਾਉਂਡ ਅਪ ਵੀ ਕੀਤਾ ਇਸ ਮਾਮਲੇ ਵਿੱਚ ਕਿਸੇ ਨੂੰ?
ਨਹੀਂ, ਫਿਲਹਾਲ ਕੋਈ ਨਹੀਂ, ਪਰ ਸਾਡੀ ਟੀਮ ਗਈ ਹੋਈ ਉੱਥੇ।
ਮੁਕੱਦਮਾ ਦਰਜ ਕਰ ਲਿਆ ਜੀ? ਮੁਕੱਦਮਾ ਦਰਜ ਕਰ ਲਿਆ ਜੀ?
ਮੁਕੱਦਮਾ ਦਰਜ ਕਰ ਰਹੇ ਹਾਂ, ਬਿਆਨ ਲਿਖਿਆ ਜੀ।